ਜੀ ਇਹ ਸਾਰੇ ਨੂੰ ਪਤਾ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਕੱਲ ਜੋ ਦੁਸ਼ਹਿਰੇ ਦਾ ਤਿਉਹਾਰ ਹੈਗਾ ਬੜੇ ਹੀ ਧੂਮਦਾਮ ਤਰੀਕੇ ਨਾਲ ਐਂ ਬੜੇ ਹੀ એનર્ਜੀ ਨਾਲ ਮਨਾਇਆ ਜਾਂਦਾ ਹੈ ਬਹੁਤ ਵੱਡਾ ਇੱਥੇ ਇਕੱਠ ਹੁੰਦਾ ਹੈ ਮੋਰ ਥੈਨ ਅ ਲੱਖ ਜੋ ਇੱਥੇ ਸ਼ਰਧਾਲੂ ਹੋਏਗੇ ਐਂ ਇੱਥੇ ਪਾਰਟਿਸਿਪੇਟ ਕਰਦੇ ਐਂ ਦੇਖਦੇ ਐ ਤੇ ਉਹਦੇ ਮੱਦੇਨਜ਼ਰ ਸਾਡੀ ਕਾਫੀ ਦਿਨ ਪਹਿਲਾਂ ਤੋਂ ਹੀ ਉਹ ਜਿਹੜੇ ਆਰਗੇਨਾਈਜ਼ਰਸ ਹੈਗੇ ਐਂ ਸਾਡੀ ਜੋ ਮਹਿਕਮਾ ਡਿਪਾਰਟਮੈਂਟ ਦੇ ਵਿੱਚ ਅਸੀਂ ਮੀਟਿੰਗਸ ਕਰ ਰਹੇ ਹੈਗੇ ਆ ਬੜਾ ਅੱਛਾ ਤਾਲਮੇਲ ਹੈਗਾ ਇਹਨਾਂ ਕੋਲੈਬੋਰੇਟਿਵ ਕੋਆਪਰੇਟਿਵ ਮੈਨਰ ਅਸੀਂ ਪੂਰੇ ਅਰੇਂਜਮੈਂਟਸ ਕੀਤੇ ਹੋਏ ਆਲਰੇਡੀ ਐਂਡ ਪਹਿਲਾਂ ਵੀ ਅਸੀਂ ਇਹ ਗਰਾਉਂਡ ਤੇ ਆ ਕੇ ਸਾਰਾ ਕੁਝ ਪ੍ਰੀਪਰੇਸ਼ਨਸ ਕੀਤੀ ਸੀਗੀ ਅੱਜ ਕਿਉਂਕਿ ਕੱਲ ਫਾਈਨਲ ਡੇ ਹੈਗਾ ਤੇ ਅੱਜ ਵੀ ਸਾਰੇ ਸਾਡੇ ਆਫਸਰਸ ਇਨਚਾਰजेस ਇੱਥੇ ਫੁੱਲ ਅਸੀਂ ਰਿਹਰਸਲ ਰੱਖੀ ਹੋਈ ਹੈ ਸਾਡੇ ਕੋਲ ਐਮਪਲ ਅਮਾਉਂਟ ਆਫ ਫੋਰਸ ਹੈਗੀ ਸਾਡੇ ਇਹਦੇ ਵਿੱਚ ਅਸੀਂ ਨਾਕਾਬੰਦੀ ਵੀ ਹੋਊਗੀ ਤੇ ਨਾਲ ਦੇ ਨਾਲ ਵਧੀਆ ਟ੍ਰੈਫਿਕ ਅਰੇਂਜਮੈਂਟਸ ਐਂਟੀ ਸੈਬੋਟੇਜ ਐਂਡ ਬਾਕੀ ਜਿਹੜੇ ਇਨਪੁਟਸ ਹੈਗੇ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਕਾਫੀ ਐਸੀ ਭਾਰੀ ਤਾਦਾਦ ਦੇ ਵਿੱਚ ਫੋਰਸ ਲਗਾਈ ਗਈ ਹੈ। ਭਾਰੀ ਕੂ ਨੂੰ ਦੇਖਦੇ ਹੋਆ ਜਿਹੜਾ ਆ ਟ੍ਰੈਫਿਕ ਦੀ ਜਿਹੜੀ ਪ੍ਰੋਬਲਮ ਆਉਦੀ ਆ ਕੋਈ ਰੂਟ ਪਲਾਨਿੰਗ ਕੋ ਕੀਤਾ ਗਿਆ ਸਪੈਸ਼ਲ ਕੁਝ? ਜੀ ਜਿੱਦਾਂ ਇੱਥੇ ਜੋ ਨਾਗਰਿਕ ਹੈਗੇ ਹੁਸ਼ਿਆਰਪੁਰ ਦੇ ਲੋਕਲ ਉਹਨਾਂ ਨੂੰ ਪਤਾ ਹੀ ਹੈਗਾ ਆਈ ਬਾਰੀ ਇੱਥੇ ਜੋ ਅਰੇਂਜਮੈਂਟਸ ਹੁੰਦੇ ਆ ਮੋਰਰਲੈਸ ਦੇ ਆਰ ਦੀ ਸੇਮ ਅਰੇਂਜਮੈਂਟਸ ਪਾਰਕਿੰਗ ਦੀ ਯਹਾਂ ਪੇ ਅਲੱਗ-ਅਲੱਗ ਥਾਂ ਡੈਜ਼ਿਗਨੇਟ ਕੀਤੀ ਗਈਆਂ ਤੇ ਜੋ ਹੈਵੀ ਟ੍ਰੈਫਿਕ ਆ ਉਹਨੂੰ ਅਸੀਂ ਡਾਇਵਰਟ ਕਰਾਂਗੇ।

ਬੜੀ ਕਾਫੀ ਕਾਫੀ ਮੈਂ ਜਿੱਦਾਂ ਤੁਹਾਨੂੰ ਦੱਸਿਆ ਕਿ ਜ਼ਿਲ੍ਹੇ ਦੇ ਵਿੱਚ ਤੋਂ ਮੈਕਸਿਮ ਫੋਰਸ ਅਸੀਂ ਲਾਈ ਰਹੇ ਹਾਂ ਨਾਲ ਦੀ ਨਾਲ ਸਾਨੂੰ ਬਾਹਰੋਂ ਵੀ ਐਡੀਸ਼ਨਲ ਮੈਨ ਪਾਵਰ ਮੁਹੱਈਆ ਕਰਾਈ ਗਈ ਹੈ ਸਰੋਸ਼ਾ ਪਰਵਾਸੀਆਂ ਨੂੰ ਕੀ ਫੀਲ ਹੈ ਜੀ ਜੇ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਜੋ ਤੁਹਾਨੂੰ ਹਦਾਇਤ ਕੀਤੀ ਜਾਂਦੀ ਹੈ ਪ੍ਰਸ਼ਾਸਨ ਪੁਲਿਸ ਵੱਲੋਂ ਕਾਈਂਡਲੀ ਅਡੇਅਰ ਕਰੋ ਉਹਦੇ ਨਾਲ ਤੇ ਇੱਥੇ ਆਓ ਇੰਜੋਏ ਇੰਜੋਏ ਕਰੋ ਐਂਡ ਬਟ ਦੂਜਿਆਂ ਦੀ ਸੇਫਟੀ ਐਂਡ ਆਪਣੀ ਸੇਫਟੀ ਨੂੰ ਮੱਦੇਨਜ਼ਰ ਰੱਖਦੇ ਹੋ